ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਕ ਨਾ ਮੇਰੀ ਬਹੁਤ ਜ਼ਰੂਰੀ ਬੇਨਤੀ ਹੈ ਯਾਰ, ਦੇਖੋ ਪਸ਼ੂਆਂ ਬਾਰੇ ਤਾਂ ਮੈਨੂੰ ਨੌਲੇਜ ਹੈਗੀ, ਮੱਝਾਂ ਬਾਰੇ, ਗਾਵਾਂ ਬਾਰੇ ਵੀ, ਜਿਵੇਂ ਮੈਂ ਲੈਣੀ ਹੈ, ਕਿੰਨੇ ਪੈਸਿਆਂ ਦੀ ਹੈ, ਕਿੰਨੇ ਦੀ ਲੈਣੀ ਹੈ, ਹਨਾ। ਤੇ ਮੈਨੂੰ ਨਾ ਘੋੜੀਆਂ ਬਾਰੇ ਜਮੀ ਵੀ ਜਾਣਕਾਰੀ ਨਹੀਂ ਵੀ ਘੋੜੀ ਦੇ ਕੀ ਕੀ ਚੀਜ਼ ਦੇਖ ਕੇ ਕਿਵੇਂ ਕਿਵੇਂ ਲੈਣੀ ਪੈਂਦੀ ਹੈ। ਤੇ ਜੇ ਕੋਈ ਆਪਣਾ ਸੱਜਣ ਬੇਲੀ ਆਪਣੀ ਵੀਡੀਓ ਦੇਖਦਾ ਹੋਵੇ ਵੀ ਕਿਹਨੂੰ ਘੋੜੀਆਂ ਦਾ ਗਿਆਨ ਹੋਵੇ, ਜਾਂ ਜਿਹਦੇ ਕੋਲੇ ਘੋੜੀਆਂ ਹੋਣ, ਜਾਂ ਆਪਣੇ ਬਹੁਤ ਸੱਜਣ ਬਾਹਰ ਗਏ ਹੋਏ ਨੇ ਜਿਨ੍ਹਾਂ ਨੂੰ ਸ਼ੌਂਕ, ਮਤਲਬ ਇੱਥੇ ਘੋੜੀ ਲੈ ਕੇ ਬੰਦਾ ਰੱਖ ਰੱਖਿਆ ਜਾਂ ਉਹ ਸਾਂਭ ਰਹੇ ਨੇ, ਜਾਂ ਸਾਂਭ ਦੀ ਤੋੜ ਕਾਰਨ ਕਿਸੇ ਕੋਲੇ ਮਤਲਬ ਨਾ ਸਾਂਭੀ ਜਾਂਦੀ ਹੋਵੇ, ਵੀ ਕੋਈ ਘੋੜੀ ਐਵੇਂ ਮਿਲ ਜੇ ਨਾ ਆਪਾਂ ਨੂੰ, ਤਾਂ ਤੁਹਾਡਾ ਬਹੁਤ ਧੰਨਵਾਦੀ ਹੋਊਂਗਾ। ਆਪਾਂ ਨੇ ਨਾ ਇੱਕ ਘੋੜੀ ਲੈਣੀ ਹੈ, ਜੇ ਗੱਭਣ ਮਿਲ ਜੇ ਤਾਂ ਉਹਦੇ ਵਰਗੀ ਤਾਂ ਰੀਸ ਏ ਨਹੀਂ। 3-4 ਮਹੀਨਿਆਂ ਦੀ ਗੱਭਣ ਹੋਵੇ ਤੇ ਭਾਅ ਆਪਾਂ ਲੱਖ 1.5 ਲੱਖ ਤੱਕ ਲਾਵਾਂ, ਕਿਉਂਕਿ ਆਪਾਂ ਨੇ ਸੇਵਾ ਹੀ ਕਰਨੀ ਹੈ ਇੱਕ ਘੋੜੀ ਲੈ ਕੇ। ਤੇ ਜੇ ਕਿਸੇ ਕੋਲੇ ਵਧੀਆ ਘੋੜੀ ਹੈ ਜਾਂ ਕਿਸੇ ਕੋਲੇ ਸਾਂਭਣ ਦੇ ਤੋੜ 'ਚ ਹੈ ਤਾਂ ਬਾਈ ਮੈਨੂੰ ਜ਼ਰੂਰ ਕਨੈਕਟ ਕਰਿਓ। ਨੰਬਰ ਮੈਨੂੰ WhatsApp ਤੇ ਵੀਡੀਓ ਜਾਂ ਫੋਟੋਆਂ ਪਾ ਦਿਓ, 9878646843। ਤੁਹਾਡਾ ਬਹੁਤ ਧੰਨਵਾਦੀ ਹੋਊਂਗਾ, ਕਿਉਂਕਿ ਮੇਰੇ ਮਨ 'ਚ ਬਾਹਲਾ ਸ਼ੌਂਕ ਹੈ। ਪਹਿਲਾਂ ਮੈਂ ਲਿਆਇਆ ਤੀ, ਦਿੱਤੀ ਤੀ ਮੈਨੂੰ ਕਿਸੇ ਨੇ, ਉਹ ਗੱਭਣ ਨਹੀਂ ਹੋਈ ਘੋੜੀ, ਤੇ ਨਾ ਗੱਭਣ ਹੋਣ ਕਰਕੇ ਉਹ ਵੇਚਣੀ ਪਈ। ਤੇ ਹੁਣ ਮੈਨੂੰ ਮਨ 'ਚ ਵਹਿਮ ਹੈ ਵੀ ਜਿਵੇਂ ਮੇਰੇ ਵਿੱਚ ਪਸ਼ੂ ਪਸ਼ੂ ਖਰਾਬ ਹੋ ਜਾਂਦੇ ਨੇ, ਵੀ ਯਾਰ ਇੱਕ ਘੋੜੀ ਜ਼ਰੂਰ ਰੱਖੀਏ, ਘੋੜੀ ਦੀ ਸੇਵਾ ਕਹਿੰਦੇ ਬਹੁਤ ਜ਼ਰੂਰੀ ਹੈ।